ਹੁਣੇ ਹੀ ਗਈ ਲਾਈਟ ਕਿਤੇ, ਹੁਣੇ ਗਈ ਲਾਈਟ। ਪਾਣੀ ਦਾ ਹੁੰਦੇ ਹਾਲੇ। ਆਪਾਂ ਆਏ ਜੀ ਖੇਤਾਂ ਦੇ ਬਾਹਰ, ਪੈਲੀਆਂ 'ਚ ਆਏ ਆ ਪਾਣੀ ਲਾਉਣ। ਆਪਣੀਆਂ ਮੋਟਰਾਂ ਚੱਲਦੀਆਂ ਪਈਆਂ ਸੀ ਤੇ ਆ ਆਪਣੇ ਦੋ ਕੁ ਖੇਤ ਥੋੜੇ ਨਾ ਹਟਵੇਂ ਆ। ਤੇ ਇਹ ਵੇਖੋ ਸਾਡੇ ਗੁਆਂਢੀਆਂ ਦੀ ਮੋਟਰ, ਅਸੀਂ ਬਿਨਾਂ ਪੁੱਛਿਆਂ ਚਲਾਤੀ ਆ। ਇੱਕ ਉਹ ਵੇ, ਉਹ ਵੀ ਚਲਾ ਦੇਣੀ ਆ। ਇੱਕ ਇੱਥੇ ਵੀਰ ਉਹ ਵੇ, ਉਹ ਵਿਚਾਰਾ ਬਾਲਟੀਆਂ ਨਾਲ ਕਣਕ ਨੂੰ ਪਾਣੀ ਲਾਉਣ ਡਿਆ, ਉਹਨੂੰ ਵੀ ਦਿਖਾਉਂਦੇ ਹੁਣੇ। ਤੇ ਆਹ ਵਾ MP ਦੇ ਸਿੱਖਾਂ ਦਾ ਭਾਈਚਾਰਾ ਆਪਸੀ। ਆਖੋ ਜੀ ਅਸੀਂ ਬਿਨਾਂ ਪੁੱਛੇ ਮੋਟਰ ਚਲਾ ਲਈ ਆ, ਇਹ ਨਹੀਂ ਕਿ ਪੁੱਛਣ ਜਾਣਾ ਵਾ ਤੇ ਅਗਲਾ ਮਨਾ ਕਰਦੇ ਤੇ ਇੰਝ ਤੇ ਉਂਝ, ਇਹ ਕਰਕੇ ਆਪਾਂ ਪੁੱਛੀਦਾ ਹੀ ਨਹੀਂਗਾ, ਚਲਾ ਜਾਈਦੀ ਆ। ਆਹ ਹਾਲੇ ਤੱਕ ਵੀ ਪਾਣੀ ਲਾਈ ਜਾਂਦਾ ਬਾਲਟੀਆਂ ਨਾਲ। ਆਹ ਆਪਾਂ ਦੂਜੀ ਮੋਟਰ ਵੀ ਚਾਲੂ ਕਰ ਲਈ ਆ, ਇੱਕ ਉਹ ਚੱਲਦੀ, ਦੂਸਰੀ ਇੱਧਰ ਚੱਲਦੀ ਪਈ ਆ। ਆਹ ਦੋ ਖੇਤ, ਇੱਕ ਹੈ ਇੱਕ ਉਹ ਥੱਲੇ। ਘੰਟਿਆਂ ਦੋਵਾਂ 'ਚ ਭਰ ਕੇ ਆਪਾਂ ਘਰੇ ਚੱਲ ਜਾਣਾ। ਇੱਕ ਉਧਰ ਆ ਮੋਟਰ, ਉਹ ਵੀ ਚਾਲੂ ਕਰਨ ਜਾਣਾ, ਉਹ ਵੀ ਕਿਸੇ ਦੀ ਆ। ਆਹ ਉੱਥੇ ਜੇ ਆ, ਆਹ ਦਿਖਦੀ ਜੇ, ਉਹ ਵੀ ਆਪਾਂ ਬਿਨਾਂ ਮੰਗਿਆ ਚਾਲੂ ਕਰ ਲੈਣੀ ਆ, ਪੁੱਛਣਾ ਨਹੀਂਗਾ, ਬਸ ਚਾਲੂ ਕਰ ਦੇਣੀ ਆ। ਚੱਲ ਬਈ ਬੰਦੇਲ ਸਿੰਘ, ਚੱਲੀਏ ਤੀਜੀ ਮੋਟਰ ਚਾਲੂ ਕਰਨ। ਚਲਾ ਤੀ ਆਪਾਂ ਤੀਜੀ ਮੋਟਰ। ਉਹ ਤੇ ਪਾਣੀ ਪਹੁੰਚਣਾ, ਦੋ ਉੱਥੇ ਚੱਲਣ ਦੀਆਂ। ਉਹ ਬੰਗਲੇ ਬੈਠੇ ਉੱਥੇ, ਤੇ ਉਹ ਬਾਲਟੀ ਵਾਲਾ ਵੀ ਹਾਲੇ ਤੱਕ ਬਾਲਟੀ ਢੋਈ ਜਾਂਦਾ, ਉਹਨਾਂ ਵੀ ਮਿਲਦੇ ਆ, ਗੱਲਬਾਤ ਕਰਦੇ ਆ ਜਾ ਕੇ। ਹੁਣ ਆ ਗਏ ਜੀ ਆਪਾਂ ਆਪਣੇ ਖੇਤਾਂ ਲਾਗੇ, ਮੋਟਰਾਂ ਲਾਗੇ। ਇੱਕ ਆ ਵਾ, ਇਹ ਇੱਥੋਂ ਸੁੱਟੀ ਸੀ ਖਾਲ 'ਚ, ਇੱਕ ਉਹ ਆ, ਉਹ ਉੱਥੇ ਸੁੱਟੀ, ਇੱਕ ਉਹ ਮੰਗਵੀਂ ਆ, ਉਹ ਵੀ ਉਹ ਉੱਥੋਂ ਖਾਲ 'ਚ ਸੁੱਟੀ। ਹੁਣ ਉਹ ਤਿੰਨੇ ਬੰਦ ਕਰਕੇ ਇੱਥੇ ਚਲਾਤੀਆਂ, ਕਿਉਂਕਿ ਉੱਧਰ ਆਪਾਂ ਉਹ ਖੰਭੇ ਲਾਗੇ, ਉਹ ਖੰਭੇ ਲਾਗੇ, ਉਹ ਕਿੱਧਰ ਗਿਆ ਫੋਕਸ, ਉਹ ਖੰਭੇ ਲਾਗੇ ਮੋਟਰ ਚਲਾ ਆਏ ਦੂਜੀ ਉੱਥੋਂ ਕਿਸੇ ਦੀ। ਹੁਣ ਆਪਣੀ ਇੱਥੇ ਚੱਲਣੀ ਆ। ਆ ਵੀ ਭਰ ਭਰ ਜੂਗਾ ਰਾਤ ਤੱਕਰ ਤੇ ਉਹਦੇ ਭਰ ਹੀ ਜਾਣਾ ਵਾ। ਤੇ ਉਹ ਬਾਲਟੀ ਵਾਲਾ ਬਾਈ ਉਹ ਉੱਥੇ ਬੈਠਾ ਵਾ, ਉਹ ਬੈਠਾ ਜਿਹੜਾ ਬਾਲਟੀ ਨਾਲ ਪਾਣੀ ਲਾਉਂਦਾ ਸੀ। ਉਹਦੇ ਨਾਲ ਵੀ ਕਰਦੇ ਆ ਚਰਚਾ ਵਿਚਾਰ ਸਾਂਝੇ, ਕੀ ਕਰਦਾ, ਕਿਉਂ ਪਾਉਂਦਾ ਬਾਲਟੀ ਨਾਲ ਪਾਣੀ।
ਗੰਢੇ ਬੀਜੇ ਆ ਉਹ ਬਾਲਟੀ ਵਾਲੇ ਭਾਊ ਨੇ, ਇਹ ਉਹਨਾਂ ਦੇ ਗੰਢੇ ਆ। ਪਤਾ ਨਹੀਂ ਲੱਗਣ ਦਾ ਗੰਢਿਆਂ ਦੇ ਵਿੱਚ ਘਾਹ ਵਾ ਤੇ ਘਾਹ ਦੇ ਵਿੱਚ ਗੰਢੇ ਆ। ਹਾਂਜੀ ਭਾਜੀ, ਤੁਸੀਂ ਬਾਲਟੀ ਨਾਲ ਪਾਣੀ ਲਾਉਂਦੇ ਜੇ?
ਉਹ ਯਾਰ ਥਾਂ ਰਹਿ ਗਿਆ ਕੀ ਆਖੀ ਤੈਨੂੰ।
ਅੱਛਾ,
ਥਾਂ ਰਹਿ ਗਿਆ ਥਾਂ।
ਮੈਂ ਕਿਹਾ ਲੈ ਜਾਣ ਜੋਗੇ ਪੈਸੇ ਨਹੀਂ ਉਥੋਂ ਦੇ ਕਰ।
ਨਹੀਂ ਆਹੋ ਲੈਣ ਦੇ ਪੈਸੇ ਮੰਨ ਲਵਾਂ ਨਹੀਂ।
ਹਾਂ, ਆ ਤੂਆ ਥੱਲੇ ਵੀ ਚੱਲਣ ਦਿਆ ਜੀ,
ਚਲੋ ਪਰਾਂ ਨੂੰ ਪਰਾਂ। ਆਪਣੀਆਂ ਕਹੀਂ ਜਾਂਦੀਆਂ।
ਇੱਕ ਤੂਆ ਇੱਥੇ ਚੱਲਣ ਦਿਆ, ਇੱਕ ਉਹ ਉੱਥੇ ਚੱਲੀ ਜਾਂਦਾ। ਆ ਭਰੇ ਭਰਾ ਨੂੰ ਪਾਣੀ ਲਈ ਜਾਣਾ ਵਾ।
ਉਹ ਰਹਿ ਗਿਆ ਯਾਰ।
ਆ ਨਹੀਂ ਭਰਨੀ
ਭਰਨੀ ਆ, ਸਾਰੀ ਭਰਨੀ ਆ।
ਆ। ਪਰਸੋਂ ਚੌਥ ਨੇ ਕਹਿਣਾ ਜਿਹੜੀ ਖਾਦ ਪਾਈ, ਇਹ ਪਾਣੀ ਲਾਤਾ ਅੱਜ ਉਹਨਾਂ ਨੇ, ਉਹਨਾਂ ਦੀ ਉਹ ਪੈਲੀ ਆ। ਆ ਜਾਂਦੇ ਉਹੀ ਜਿਹੜਾ ਬਾਲਟੀ ਵਾਲਾ ਭਾਊ, ਨਿੱਕਾ ਚਾਚੇ ਦਾ ਮੁੰਡਾ, ਮਜ਼ਾਕ ਡਾਏ ਕਰਨ। ਤੇ ਪਾਣੀ ਲੱਗ ਗਿਆ, ਵੇਖੋ ਖਾਦ ਪੈ ਗਈ ਆ, ਪਾਣੀ ਲੱਗ ਗਿਆ, ਆਲ ਗੁੱਡ ਕੰਮ। ਹੁਣ ਅਸੀਂ ਜਾਂਦੇ ਆ ਘਰ ਨੂੰ, ਕਿਉਂਕਿ ਮੋਟਰਾਂ ਚੱਲਦੀਆਂ ਰਹਿਣੀਆਂ ਵਾ ਦੋ ਤਿੰਨ ਘੰਟੇ। ਕਿੰਨੇ ਵਜੇ ਤੱਕ ਲਾਈਟ ਆਉਂਦੀ ਆ? ਅੱਠ ਵਜੇ ਤੱਕ ਭਰ ਹੀ ਜਾਣੇ ਆ। ਤੇ ਦੋ ਤਿੰਨ ਘੰਟਿਆਂ ਨੂੰ ਆ ਕੇ ਚੱਕਰ ਮਾਰ ਦਾਂਗੇ, ਜੇ ਭਰ ਜਾਣਗੇ ਤੇ ਮੋਟਰਾਂ ਬੰਦ ਕਰ ਦਾਂਗੇ, ਨਹੀਂ ਤੇ ਚੱਲਦੀਆਂ ਰਹਿਣ ਦਾਂਗੇ। ਇੱਧਰ ਕਿਸੇ ਘਰ ਪਾਠ ਰੱਖਿਆ, ਗੁਰਬਾਣੀ ਦੀ ਆਵਾਜ਼ ਆਉਂਦੀ ਆ। ਘਰੇ ਆਪਾਂ ਆ ਗਏ ਬੜੇ ਚਿਰ ਦੇ, ਆ ਕੇ ਥੋੜ੍ਹੇ ਜਿਹੇ ਕੰਮ ਕੀਤੇ। ਇੱਕ ਉਹ ਟਰਾਲੀ ਆ, ਉਹਦਾ ਕੰਮ ਕੀਤਾ, ਚਾਦਰ ਚੂਦਰ ਵੱਢ ਕੇ ਨਵੀਂ ਲਾਉਣੀ ਆ, ਪੱਠੇ ਕੁਤਰਨ ਦੇ ਆ। ਤੇ ਨਹਾਤੇ ਧੋਤੇ ਆ, ਵਿਹਲੇ ਆ।
ਘਰ ਵਾਲੇ ਗਏ।
ਗਵਾਂਢ ਵਿਆਹ ਵਾ ਅੱਜ ਉਹਨਾਂ ਦੀ, ਪਤਾ ਨਹੀਂ ਹਲਦੀ ਆ ਕਿ ਤੇਲ ਆ ਕੀ ਆ ਉਹ ਆ। ਇਹ ਆਪਣਾ ਘਰ ਆ।
ਆ ਬਾਲਟੀ ਵਾਲਾ ਵੀਰ, ਬਾਲਟੀ ਵਾਲਾ ਵੀਰ।
ਆਹ ਟੀਮ ਚੱਲੀ ਆ ਵਿਆਹ ਤੇ, ਦੇਖਣ ਨਹੀਂ ਦੇ ਹਨੇਰੇ 'ਚ।
ਹਨੇਰਾ ਹੋ ਗਿਆ ਉਹਨੂੰ ਅੱਗੇ ਹੀ। ਬਾਲਟੀ ਵਾਲੀ।
ਤੇ ਅਸੀਂ ਚੱਲੇ ਆ ਮੋਟਰਾਂ ਬੰਦ ਕਰਨ, ਹਨੇਰਾ ਹੋਇਆ ਪਿਆ, ਧੁੰਦ ਪੈਣ ਚਾਲੂ ਹੋ ਗਈ ਆ, ਦੇਖਣ ਕੁਛ ਨਹੀਂ ਦਿਆ। ਆ ਨਾਲ ਮੇਰੇ ਬੰਦੇਲ ਜਾਣ ਦਿਆ, ਮੈਨੂੰ ਤੇ ਬੰਦੇਲ ਵੀ ਨਹੀਂ ਦਿਖਣ ਦਿਆ। ਆਪਾਂ ਅਸੀਂ ਮੋਟਰਾਂ ਵੇਖਣ ਤੇ ਆ ਇੱਕ ਮੂੰਹ ਅੱਗੇ ਖੁੱਲ ਗਈ ਆ, ਆਹ ਪਿਆ ਖੁੱਲ ਕੇ ਪੈਪ ਵਿੱਚ। ਤੇ ਬਾਕੀ ਕੁਛ ਥਾਂ ਭਰ ਗਿਆ ਵਾ, ਕੁਛ ਇੱਧਰ ਪਾਣੀ ਚੱਲੀ ਜਾਂਦਾ। ਹੁਣ ਉੱਧਰ ਚੱਲੇ ਆ ਜਿੱਧਰ ਉਹ ਉੱਧਰ ਮੰਗਵੀਆਂ ਮੋਟਰਾਂ ਪਾ ਕੇ ਆਏ ਸੀ, ਹੁਣ ਉੱਧਰ ਵੇਖ ਕੇ ਆਉਂਦੇ ਆ ਕੀ ਹਿਸਾਬ ਕਿਤਾਬ ਆ, ਭਾਰੀ ਗਿਆ ਹੋਣਾ ਉੱਧਰ ਵੀ। ਇਹ ਬੇਜੀ ਘਰ ਆ।
ਕੀ ਜਾਲ ਬਣਾਇਆ ਪਿਆ। ਹੁਣ ਉੱਧਰ ਜਾ ਕੇ ਵੇਖਾਂਗੇ। ਹੁਣ ਚਿਰ ਨੂੰ ਇੱਧਰ ਚੱਲਦੇ ਰਹਿੰਦੇ ਨਹੀਂ ਆ, ਆ ਕੇ ਵੇਖਦੇ ਆ, ਹਿਸਾਬ ਕਿਤਾਬ ਲਾ ਕੇ ਬੰਨ ਜਾਂਗੇ ਇਹਨੂੰ ਉੱਤੇ। ਆ ਪਾਣੀ ਚੱਲ ਕੇ ਤੇ ਗਵਾਂਢੀਆਂ ਦੀ ਕਣਕ ਭਰ ਗਈ, ਭਰੀ ਭਰਾਈ। ਤੇ ਅਸੀਂ ਤੂਆ ਲੱਭਣੇ ਆ ਤੇ ਸਾਨੂੰ ਤੂਆ ਨਹੀਂ ਲੱਭਣ ਦਾ, ਕਿੱਥੇ ਚੱਲਦਾ ਪਿਆ ਸਮਝ ਨਹੀਂ ਲੱਗਣ ਦੀ। ਵੱਟ ਵੀ ਵੱਢ ਲਈ ਆ, ਸਾਰਾ ਕੁਝ ਕਰ ਲਿਆ, ਪਾਣੀ ਕਿੱਥੋਂ ਚੱਲਣ ਦਿਆ ਪਤਾ ਨਹੀਂ ਲੱਗਣ ਦੀ।
ਮੈਨੂੰ ਪਤਾ ਨਹੀਂ ਕਰਮਾ ਚ।
ਸਾਰੀ ਸਿੰਮੀ ਜਾਂਦੀ ਆ, ਸਾਰੀ ਵੱਟ ਸਿੰਮਦੀ ਪਈ ਆ। ਤੂਏ ਲੱਭ ਲੱਭ ਕੇ ਅਸੀਂ ਤੇ ਪਰੇਸ਼ਾਨ ਆ, ਲੱਭਦੇ ਨਹੀਂਗੇ। ਜਿਹੜੇ ਬੰਦ ਹੁੰਦੇ ਆ ਬੰਦ ਕਰ ਦਈਦੇ ਆ, ਜਿਹੜੀ ਪੁੱਠੇ ਪਾਸੇ ਮਿੱਟੀ ਲੱਗਦੀ ਉਹਨਾਂ ਨੂੰ ਪੁੱਠੇ ਪਾਸੇ ਮਿੱਟੀ ਲਾ ਦਈਦੀ ਆ। ਆਹ ਵੱਟ ਸਿਮਣ ਟੱਕਰੀ ਆ। ਹੁਣ ਜਿੰਨੀ ਭਰਨੀ ਉਹ ਤੇ ਭਰੀ ਜਾਣੀ ਆ। ਹੁਣ ਅਸੀਂ ਚੱਲੇ ਆ ਉੱਧਰ, ਉਹ ਉੱਧਰ ਜਿੱਧਰ ਮੋਟਰਾਂ ਮੰਗ ਕੇ, ਮੰਗ ਕੇ ਤੇ ਨਹੀਂ, ਮਤਲਬ ਦੂਜੇ ਦੀਆਂ ਚਲਾਈਆਂ ਬਿਨਾਂ ਮੰਗੇ ਹੀ, ਉੱਧਰ ਚੱਲੇ ਆ। ਤੂੰ ਕਿੱਧਰ ਚੱਲਿਆ? ਉਰਲੇ ਖੱਤੇ 'ਚ ਪਰਲਾ ਭਰ ਗਿਆ ਵਾ, ਰੱਖਿਆ ਲੈ ਰੱਖਿਆ ਫਿਰ ਆ ਵੀ ਦੂਜੇ ਦੀ ਮੰਗ ਕੇ ਪਾਈ ਆ ਤੇ ਇਹ ਚੁੱਕ ਕੇ ਇੱਧਰ ਕਰ ਦੇਣੀ। ਹੁਣ ਅਗਲਾ ਖੱਤਾ ਭਰਿਆ ਵਾ ਤੇ ਉਹ ਜਿਹੜੀ ਆਪਣੇ ਵਾਲੀ ਆ ਉਹ ਉੱਥੇ ਜੇ ਉਹ ਉਤਲੇ ਪਾਸੇ ਬੰਨ ਜਾਣੀ ਜਿੱਥੇ ਪਹਿਲਾਂ ਵੱਜੀ। ਤੇ ਉਹ ਜਿੱਥੇ ਜ਼ਿਆਦਾ ਲਾਈਟਾਂ ਜਗਦੀਆਂ ਦੀਦੀਆਂ, ਉਹ ਉੱਥੇ ਉਹ ਉੱਥੇ ਹੀ ਗੁਰਦੁਆਰਾ ਸਾਹਿਬ ਆ ਤੇ ਉੱਥੇ ਹੀ ਆਪਣਾ ਘਰ ਆ। ਮੈਂ ਤੇ ਬੰਦੇਲ ਉੱਥੋਂ ਤੁਰ ਕੇ ਆਏ ਆ। ਫੋਕਸ ਹਟ ਜਾਂਦਾ ਵਿੱਚੋਂ ਵਿੱਚੋਂ, ਨਵਾਂ ਨਵਾਂ ਕੰਮ ਆ ਨਾ। ਇੱਧਰੋਂ ਪਾਣੀ ਕਰਤਾ ਬੰਦ ਤੇ ਡਾਟ ਆਪਾਂ ਹਟਾ ਜਾਣੀ ਆ, ਨੱਕਾ ਬੰਦ ਕਰ ਦੇਣਾ ਤੇ ਡਾਟ ਦੇ ਉੱਤੋਂ ਮਿੱਟੀ ਚੁੱਕ ਕੇ ਨੱਕੇ ਲਾ ਦੇਣੀ ਆ। ਥੱਲੇ ਤੋੜੇ ਭਰ ਕੇ ਲਾਏ ਆ ਮਿੱਟੀ ਦੇ, ਉਹ ਰਹਿਣ ਦੇਣੇ ਆ ਉੱਥੇ ਡਾਟ 'ਚ ਤੇ ਨੱਕਾ ਮਾਰ ਦੇਣਾ ਵਾ। ਆ ਦੋ ਖੱਤੇ ਭਰ ਗਏ ਆ, ਤੀਜੇ 'ਚ ਆਪਾਂ ਮੋਟਰ ਉੱਧਰੋਂ ਚੁੱਕ ਕੇ ਪਾ ਲਈ ਦੁਪਹਿਰੇ ਤੇ ਉਹਨੂੰ ਜਾ ਕੇ ਵੇਖਦੇ ਕੀ ਉਹਦਾ ਹਿਸਾਬ ਕਿਤਾਬ ਬਣਿਆ। ਦੋ ਖੇਤ ਉਹ ਉੱਧਰ ਥੱਲੇ ਆ, ਉੱਧਰ ਵੀ ਜਾਂਦੇ ਆ, ਉੱਧਰ ਵੀ ਮਾਰਾਂਗੇ ਚੱਕਰ। ਫਿਲਹਾਲ ਬੰਦੇ ਮਿੱਟੀ ਪਾਉਣ ਦਿਆ ਵਾ, ਆ ਨੱਕਾ ਲਾਉਣ ਦਿਆ ਇੱਥੇ। ਪੈਲੀ ਗਈ ਆ ਭਰ ਆਪਣੀ, ਥੱਲੇ ਪਾਣੀ ਕੱਢਤਾ ਵਾ ਖਾਲ 'ਚ ਤੇ ਮੋਟਰਾਂ ਕਰਤੀਆਂ ਬੰਦ। ਹੁਣ ਚੱਲੇ ਆ ਵਾਪਸੀ, ਜਿਹਦੀਆਂ ਜਿਹਦੀਆਂ ਮੋਟਰਾਂ ਬੰਦ ਕਰ ਦੇਣੀਆਂ ਸਾਰੀਆਂ ਤੇ ਜਾ ਕੇ ਤੇ ਆਪਣੇ ਵਾਲੀ ਦੀ ਥੋੜ੍ਹੀ ਜਿਹੀ ਜਿਹੜਾ ਮੂੰਹ ਅੱਗੇ ਚੱਲਦੀ ਉਹਨੂੰ ਪਾਈਪ ਬੰਨ੍ਹ ਕੇ ਤਾਂ ਕਰ ਦੇਣੀ, ਜਿਹੜੀ ਉਤਲੇ ਹੱਥੇ ਚੱਲਣ ਦੀ ਉੱਧਰ ਚਲਾ ਦੇਣੀ ਆ, ਸਾਰੀ ਰਾਤ ਚੱਲਦੀ ਰਹੂਗੀ। ਉਹ ਚੌਵੀ ਘੰਟੇ ਦੀ ਲਾਈਨ ਤੇ ਲੱਗੀ ਹੋਈ ਆ। ਇਹ ਬੱਤੀ ਜਿਹੜੀ ਆ ਲਾਈਟ ਇਹ ਅੱਠ ਵਜੇ ਚੱਲ ਜਾਣੀ ਆ ਤੇ ਉਹ ਚੱਲਦੀ ਰਹਿਣੀ ਚੌਵੀ ਘੰਟੇ ਤੇ।
ਤੇ ਮੋਟਰਾਂ ਕਰਕੇ ਬੰਦ, ਤੇ ਅਸੀਂ ਚੱਲੇ ਆ ਜੀ ਘਰ ਨੂੰ। ਮੋਟਰਾਂ ਕਰਤੀਆਂ ਬੰਦ, ਸਿਰਫ ਰਹਿ ਗਈ ਇੱਕ ਚੱਲਦੀ, ਕਿਉਂਕਿ ਖੱਤੇ ਸਾਰੇ ਭਰ ਗਏ ਆ। ਆ ਵੀ ਥੋੜਾ ਜਿਹਾ ਰਹਿ ਗਿਆ ਤੇ ਨੱਕਾ ਵੱਢਿਆ ਵਾ ਉਧਰੋਂ ਬੰਦੇ ਨੇ, ਉਹ ਬੰਦੇ ਤੁਰਿਆ ਫਿਰਦਾ। ਤੇ ਇੱਕ ਖੱਤਾ ਹੋਰ ਰਹਿ ਗਿਆ, ਔਰ ਕੱਲੀ ਇੱਕ ਮੋਟਰ ਨੇ ਭਰ ਦੇਣਾ। ਬਾਕੀ ਉਧਰ ਸਾਰਾ ਭਰ ਗਿਆ ਵਾ। ਉਹ ਥੱਲੇ ਜਿੱਧਰ ਗਏ ਸੀ, ਉਹ ਮੋਟਰ ਮੰਗ ਕੇ ਪਾਈਆਂ ਸੀ, ਉਹ ਭਰ ਗਿਆ। ਉਹ ਇੱਕ ਮੋਟਰ ਚੱਲਦੀ ਰਹਿੰਦੀ ਆ, ਜਿਹੜਾ ਥੋੜਾ ਬਹੁਤ ਸਵੇਰੇ ਜਾ ਕੇ ਤੇ ਵੇਖ ਲਾਂਗੇ, ਕਿਉਂਕਿ ਉਹ ਬੱਤੀ ਚੱਲ ਗਈ ਅੱਠ ਵਜੇ ਦੀ, ਹੁਣ ਸਵੇਰੇ ਆਉਣੀ ਆ ਦਸ ਗਿਆਰਾਂ ਵਜੇ, ਤੇ ਉਹ ਥੋੜਾ ਬਹੁਤ ਥਾਂ ਰਹਿ ਗਿਆ ਉਹਦੇ 'ਚ, ਸਵੇਰੇ ਟੁਕੜਾ ਪਾ ਕੇ ਭਰਾਂਗੇ। ਤੇ ਅੱਧਾ ਕੁ ਥਾਂ ਇਹਦੇ 'ਚ ਰਹਿ ਗਿਆ, ਅੱਧਾ ਖੱਤਾ, ਤੇ ਇੱਕ ਖੱਤਾ ਉੱਥੇ ਜੇ ਜਿਹ 'ਚ ਮੋਟਰ ਚੱਲਣ ਦੀ ਆ। ਇਹ ਰਾਤ ਰਾਤ ਇੱਕ ਮੋਟਰ ਨੇ ਭਰ ਲੈਣਾ ਵਾ। ਅਸੀਂ ਚੱਲੇ ਹੁਣ ਘਰ। ਬੰਦੇ ਕਈ ਸੱਚ ਰੱਖ ਆਇਆ ਤੂੰ, ਤੂੰ ਆ ਚੱਲਦਾ ਇੱਥੇ ਇੱਕ ਇੱਕ ਤੇ ਨਾ ਮਿੱਟੀ ਹੈਗੀ ਕਾਲੀ, ਤੇ ਤੂਏ ਬੜੇ ਪੈਂਦੇ ਆ ਜਗ੍ਹਾ ਜਦੋਂ ਸੁੱਕ ਕੇ ਤੇੜਾਂ ਪਾੜ ਜਾਂਦੀਆਂ, ਤੂਏ ਹੀ ਬੜੇ ਪੈਂਦੇ ਹੈ। ਆ ਚੱਲਦਾ ਤੂੰ ਹੈਂ ਕੀ? ਨਹੀਂ ਨਹੀਂ, ਤੂੰ ਆ ਕੀ ਕਰਨਾ, ਤੇਰੇ ਕੋਲ ਕਿਹੜੀ ਕਹੀ ਆ? ਕਹੀ ਰੱਖ ਆਇਆ ਮੋਟਰ ਤੇ, ਕਹੀ ਤੇ ਪਲਾਸ ਛੱਡ ਜਾਈਦਾ ਮੋਟਰ ਤੇ। ਇੰਨਾ ਕੁ ਸੁਰੱਖਿਅਤ ਏਰੀਆ ਵਾ, ਚੀਜ਼ਾਂ ਚਾਜ਼ਾਂ ਛੱਡ ਜਾਈਦੀਆਂ, ਕੋਈ ਨਹੀਂ ਚੁੱਕਦਾ। ਮਾਹੌਲ ਚਾਲ ਠੀਕ ਆ। ਪੰਜਾਬ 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 ਚੀਜ਼ਾਂ ਗਾਇਬ ਹੋ ਜਾਂਦੀਆਂ, ਅਸੀਂ ਪੰਜਾਬ ਹੀ ਰਹਿੰਦੇ ਹਾਂ। ਪੰਜਾਬ ਵੀ ਖੇਤੀਬਾੜੀ ਹੈਗੀ ਆ, ਚਾਚੇ ਹੋਣੀ ਉੱਥੇ ਹੀ ਸਾਡੇ, ਇੱਥੇ ਨਹੀਂ ਕੋਈ ਚੀਜ਼ਾਂ ਛੇੜਦਾ। ਹੁਣ ਚੱਲੇ ਆਂ ਜੀ ਆਪਾਂ ਘਰ। ਤੂਏ ਧਾਵੇ ਕਰਤੇ ਬੰਦ, ਤੇ ਇਹ ਚਾਚੇ ਘਰੇ ਉਹਨਾਂ ਦੀ ਮੱਝ ਚੋਣ ਵਾਲੀ ਆ। ਮੁੰਡੇ ਦੋਵੇਂ ਗਏ ਵਿਆਹ ਤੇ। ਮੱਝ ਚਾਚੀ ਨੇ ਚੋ ਲੈਣੀ ਆ ਤੇ ਕੱਟਾ ਬੰਨਣਾ ਬਸ, ਬਾਜੂ ਦਾ ਨਹੀਂਗਾ ਚਾਚੀ ਕੋਲੋਂ। ਆਹ ਵੀ ਬੰਦੇਲ ਉਹਨੇ ਬੰਨ ਦੇਣਾ ਆਪੇ, ਫਿਰ ਅਸੀਂ ਚੱਲ ਜਾਣਾ ਆਪਣੇ ਘਰੇ।